ਇੱਕ ਸਮਾਂ ਹੁੰਦਾ ਸੀ ਜਦੋਂ ਬਜ਼ੁਰਗਾਂ ਤੋਂ ਕਹਾਣੀਆਂ ਸੁਣਦੇ ਹੁੰਦੇ ਸੀ ਕਿ ਕਿੰਨੀ ਮੁਸ਼ਕਿਲ ਦੇ ਨਾਲ ਉਹ ਆਪਣੇ ਸਕੂਲਾਂ ਦਾ ਪੈਂਡਾ ਤੈਅ ਕਰਦੇ ਸੀ, ਪਰ ਲੱਗਦਾ ਹੈ ਕਿ ਰਾਜਸਥਾਨ ਹਲੇ ਵੀ ਬਜ਼ੁਰਗਾਂ ਦੇ ਸਮੇਂ ਵਿੱਚ ਹੀ ਫਸਿਆ ਰਹਿ ਗਿਆ ਹੈ। ਤਸਵੀਰਾਂ ਰਾਜਸਥਾਨ ਦੇ ਧੌਲਪੁਰ ਜ਼ਿਲ੍ਹੇ ਦੀਆਂ ਨੇ, ਜਿੱਥੇ ਕਿ ਅੱਧੇ ਦਰਜਨ ਤੋਂ ਵੱਧ ਪਿੰਡਾਂ ਦੇ ਦੋ ਹਜ਼ਾਰ ਤੋਂ ਵੱਧ ਲੋਕਾਂ ਲਈ ਬਰਸਾਤ ਦਾ ਮੌਸਮ ਖਤਰੇ ਨਾਲ ਭਰਿਆ ਹੁੰਦਾ ਹੈ। ਇਹ ਸਾਰੇ ਪਿੰਡ ਪਾਰਵਤੀ ਨਦੀ ਦੇ ਕੰਢੇ ਤੇ ਸਥਿਤ ਨੇ ਅਤੇ ਹਰ ਸਾਲ ਬਾਰਿਸ਼ਾਂ ਦੌਰਾਨ ਇਹ ਨਦੀ ਖਤਰੇ ਦੀ ਰੇਖਾ ਨੂੰ ਪਾਰ ਕਰ ਜਾਂਦੀ ਹੈ। ਇੱਥੇ ਸਕੂਲੀ ਬੱਚਿਆਂ ਨੂੰ ਪੜ੍ਹਾਈ ਲਈ ਰੋਜ਼ਾਨਾ ਆਪਣੀ ਜਾਨ ਜੋਖਮ ਵਿੱਚ ਪਾਉਣੀ ਪੈਂਦੀ ਹੈ। ਬੱਚੇ ਇੱਕ ਟਿਊਬ ਨਾਲ ਬੰਨੇ ਹੋਏ ਮੰਜੇ ਦੀ ਮਦਦ ਦੇ ਨਾਲ ਨਦੀ ਪਾਰ ਕਰਦੇ ਨੇ। ਨਦੀ ਪਾਰ ਕਰਨ ਲਈ ਇਹ ਰਸਤਾ ਲਗਭਗ ਅੱਠ ਸੌ ਮੀਟਰ ਲੰਬਾ ਹੈ, ਜੋ ਤਾਸੀਮੋ ਸ਼ਹਿਰ ਤੱਕ ਜਾਂਦਾ ਹੈ। ਹਾਲਾਂਕਿ ਜੇਕਰ ਇਹ ਰਸਤਾ ਨਹੀਂ ਲੈਂਦੇ ਤਾਂ ਉਹਨਾਂ ਨੂੰ ਦਸ ਤੋਂ ਬਾਰਾਂ ਕਿਲੋਮੀਟਰ ਦਾ ਚੱਕਰ ਲਗਾਉਣਾ ਪੈਂਦਾ ਹੈ। ਪਿੰਡ ਵਾਸੀਆਂ ਦੇ ਮੁਤਾਬਿਕ ਹਰ ਘਰ ਵਿੱਚ ਦੋ ਟਿਊਬਾਂ ਨਾਲ ਬੰਨਿਆ ਇੱਕ ਮੰਜਾ ਜ਼ਰੂਰ ਮਿਲਦਾ ਹੈ, ਜਿਸ ਦੀ ਵਰਤੋਂ ਨਦੀ ਪਾਰ ਕਰਨ ਲਈ ਕੀਤੀ ਜਾਂਦੀ ਹੈ। ਇੱਕ ਮੰਜਾ ਲੋਹੇ ਦੀ ਜੰਜੀਰੀ ਅਤੇ ਤਾਲੇ ਨਾਲ ਬੰਨਿਆ ਹੋਇਆ ਹੈ ਤਾਂ ਜੋ ਲੋੜਵੰਦ ਇਸ ਦੀ ਵਰਤੋਂ ਕਰ ਸਕਣ। ਇੱਕ ਪਾਸੇ ਮੰਜਾ ਇੱਕ ਦਰਖਤ ਨਾਲ ਬੰਨਿਆ ਹੋਇਆ ਮਿਲਦਾ ਹੈ, ਦੂਜੇ ਪਾਸੇ ਇਸ ਨੂੰ ਬਿਜਲੀ ਦੇ ਖੰਭੇ ਦੇ ਨਾਲ ਬੰਨਿਆ ਜਾਂਦਾ ਹੈ। ਸਿਰਫ ਬੱਚੇ ਹੀ ਨਹੀਂ, ਸਗੋਂ ਬਿਮਾਰ ਮਰੀਜ਼ ਅਤੇ ਰੋਜ਼ਾਨਾ ਲੋੜਾਂ ਦਾ ਸਮਾਨ ਲਿਆਉਣ ਲਿਜਾਣ ਵਾਸਤੇ ਪਿੰਡ ਵਾਸੀ ਵੀ ਇਸ ਟਿਊਬ ਵਾਲੇ ਮੰਜੇ ਦੀ ਮਦਦ ਲੈਂਦੇ ਨੇ। ਕਈ ਵਾਰ ਤੇਜ਼ ਕਰੰਟ ਅਤੇ ਡੂੰਘਾਈ ਕਾਰਨ ਇਹ ਤਰੀਕਾ ਖਤਰਨਾਕ ਸਾਬਿਤ ਹੁੰਦਾ ਹੈ। ਪਿੰਡ ਵਾਸੀਆਂ ਦੇ ਮੁਤਾਬਿਕ ਦੋ ਹਜ਼ਾਰ ਅਠਾਰਾਂ ਵਿੱਚ ਗਹਿਲੋਤ ਸਰਕਾਰ ਨੇ ਗੜੀ ਚਟੋਲਾ ਪਿੰਡ ਵਿੱਚ ਇੱਕ ਐਨੀਕਟ ਬਣਾਉਣ ਦਾ ਐਲਾਨ ਕੀਤਾ ਸੀ, ਜੋ ਮਾਰਚ ਦੋ ਹਜ਼ਾਰ ਉੱਨੀ ਵਿੱਚ ਪੂਰਾ ਹੋ ਗਿਆ। ਪਰ ਉਦੋਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਭਰਨ ਦੀ ਸਮੱਸਿਆ ਵੱਧ ਗਈ। ਪਿੰਡ ਵਾਸੀਆਂ ਮੁਤਾਬਕ ਉਹਨਾਂ ਨੇ ਕਈ ਵਾਰ ਪੁਲ ਬਣਾਉਣ ਦੀ ਮੰਗ ਕੀਤੀ। ਤਹਿਸੀਲਦਾਰਾਂ ਤੋਂ ਲੈ ਕੇ ਪ੍ਰਸ਼ਾਸਨ ਤੱਕ ਸਾਰਿਆਂ ਨੂੰ ਮੰਗ ਪੱਤਰ ਸੌਂਪੇ ਗਏ, ਪਰ ਹੁਣ ਤੱਕ ਕੋਈ ਕੰਮ ਨਹੀਂ ਹੋਇਆ। ਹੁਣ ਤੱਕ ਕਿਸੇ ਵੀ ਅਧਿਕਾਰੀ ਜਾਂ ਲੋਕਾਂ ਦੇ ਪ੍ਰਤੀਨਿਧੀ ਨੇ ਇਸ ਗੰਭੀਰ ਸਮੱਸਿਆ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ। ਪਿੰਡ ਵਾਸੀਆਂ ਦੇ ਮੁਤਾਬਿਕ ਤਾਂ ਇੱਕ ਬੱਚੇ ਦੀ ਮੰਜੇ ਤੋਂ ਡਿੱਗਣ ਕਰਕੇ ਮੌਤ ਵੀ ਹੋ ਗਈ ਸੀ, ਫਿਰ ਵੀ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਠੋਸ ਕਦਮ ਨਹੀਂ ਚੁੱਕੇ। ਲੋਕਾਂ ਦੇ ਮੁਤਾਬਿਕ ਜਦੋਂ ਤੱਕ ਕੋਈ ਹੋਰ ਵੱਡਾ ਹਾਦਸਾ ਨਹੀਂ ਵਾਪਰ ਜਾਂਦਾ, ਸਿਸਟਮ ਨਹੀਂ ਜਾਗੇਗਾ। ਪਾਰਵਤੀ ਨਦੀ ਦੇ ਨਾਲ ਲੱਗਦੇ ਇਹਨਾਂ ਪਿੰਡਾਂ ਦੇ ਵਿੱਚ ਚਾਰ ਸੌ ਪੰਜਾਹ ਪਰਿਵਾਰ ਰਹਿੰਦੇ ਨੇ। ਸਭ ਤੋਂ ਵੱਧ ਮੁਸ਼ਕਿਲ ਬਰਸਾਤ ਦੇ ਮੌਸਮ ਵਿੱਚ ਹੁੰਦੀ ਹੈ, ਜਦੋਂ ਪਾਰਵਤੀ ਨਦੀ ਵਿੱਚ ਹੜ੍ਹ ਆ ਜਾਂਦੇ ਨੇ। ਫਿਰ ਇੱਕ ਮੰਜੇ ਤੇ ਨਦੀ ਪਾਰ ਕਰਨਾ ਹੋਰ ਵੀ ਜੋਖਮ ਭਰਿਆ ਹੋ ਜਾਂਦਾ ਹੈ। ਪਿੰਡ ਵਾਸੀਆਂ ਨੇ ਹਾਲ ਹੀ ਵਿੱਚ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੂੰ ਇਸ ਬਾਰੇ ਲਿਖਤੀ ਰੂਪ ਵਿੱਚ ਸੂਚਿਤ ਕੀਤਾ, ਪਰ ਹਾਲੇ ਤੱਕ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ। ਪਿੰਡ ਵਾਸੀ ਇਸੇ ਉਮੀਦ ਵਿੱਚ ਨੇ ਕਿ ਕਦੋਂ ਸਰਕਾਰ ਜਾਗੇਗੀ ਤੇ ਕਦੋਂ ਉਹਨਾਂ ਨੂੰ ਨਦੀ ਪਾਰ ਕਰਨ ਲਈ ਇੱਕ ਪੁਲ ਮਿਲੇਗਾ।